ਇੰਡੀਆ ਪਾਕਿਸਤਾਨ ਦੇ ਤਣਾਅ ਦੇ ਵਿਚਾਲੇ ਜਿੱਥੇ ਕਿ ਲੁਧਿਆਣੇ ਦੀ ਗੱਲ ਕਰੀਏ, ਜੇ ਲੋਕਾਂ ਦੀ ਗੱਲ, ਕਈ ਸ਼ਹਿਰਾਂ ਦੇ ਵਿੱਚ ਕਿ ਲੋਕਾਂ ਨੂੰ ਇਹ ਡਰ ਸਤਾ ਰਿਹਾ ਕਿ ਪੈਟਰੋਲ ਡੀਜ਼ਲ ਦੀ ਕਮੀ ਨਾ ਆ ਜਾਵੇ। ਪਰ ਪੈਟਰੋਲ ਡੀਜ਼ਲ ਦੀ ਕਮੀ ਜੇਕਰ ਗੱਲ ਕਰੀਏ, ਆਇਲ ਕੰਪਨੀਆਂ ਵੱਲੋਂ ਇਹ ਬਿਆਨ ਜਾਰੀ ਕੀਤਾ ਗਿਆ ਕਿ ਅ, ਕਮੀ ਤੇਲ ਦੀ ਕੋਈ ਨਹੀਂ ਹੈ, ਪੈਟਰੋਲ ਡੀਜ਼ਲ ਪੂਰਾ ਹੈ, ਪੂਰਾ ਅ, ਦਿੱਤਾ ਜਾਵੇ ਲੋਕਾਂ ਨੂੰ। ਪਰ ਫਿਰ ਵੀ ਕਈ ਲੋਕਾਂ ਦੇ ਵਿੱਚ ਪੈਨਿਕ ਕ੍ਰੀਏਟ ਹੋ ਜਾਂਦੀ ਹੈ, ਕਿਉਂਕਿ ਜੇਕਰ ਕਰੋਨਾ ਦੀ ਗੱਲ ਕਰੀਏ, ਕਰੋ- ਕਰੋਨਾ ਕਾਲ ਵੀ ਇਹੋ ਜਿਹਾ ਮਾਹੌਲ ਬਣ ਗਿਆ ਸੀ, ਲੋਕਾਂ ਨੇ ਪੈਟਰੋਲ ਡੀਜ਼ਲ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਸੀ। ਪਰ ਜੇਕਰ ਇੰਡੀਆ ਪਾਕਿਸਤਾਨ ਦੇ ਤਣਾਅ ਦੇ ਵਿਚਾਲੇ ਦੀ ਗੱਲ ਕਰੀਏ ਤੇ ਕਾਫੀ ਲੋਕਾਂ ਦੇ ਵਿਚਾਲ ਵਿਚਕਾਰ ਹਜੇ ਵੀ ਇਹ ਗੱਲ ਚੱਲ ਰਹੀ ਹੈ ਕਿ ਤੇਲ ਕਿਤੇ ਘੱਟ ਨਾ ਜਾਵੇ, ਲੋਕ ਸਟਾਕ ਇਕੱਠਾ ਕਰ ਰਹੇ ਨੇ। ਸਾਡੇ ਨਾਲ ਅਸ਼ੋਕ ਜੀ ਨੇ, ਆਇਲ ਐਸੋਸੀਏਸ਼ਨ ਦੇ ਜਿਹੜੇ ਚੇਅਰਮੈਨ ਪੰਜਾਬ ਦੇ ਨੇ, ਗੱਲਬਾਤ ਕਰਾਂਗੇ ਕਿ ਅ, ਕਿੰਨੀ ਕੁ ਕਮੀ ਹੈ ਜਾਂ ਕਮੀ ਹੈ ਜਾਂ ਨਹੀਂ ਹੈ ਜਾਂ ਦੂਰ ਹੋ ਗਈ ਹੈ। ਅ, ਸਰ, ਅ, ਜਿਸ ਹਿਸਾਬ ਨਾਲ ਅ, ਚੱਲ ਰਿਹਾ ਇੰਡੀਆ ਪਾਕਿਸਤਾਨ ਦੇ ਵਿਚਾਲੇ ਜਿਹੜਾ ਜੰਗ ਚੱਲ ਰਹੀ ਹੈ, ਤਣਾਅ ਚੱਲ ਰਿਹਾ, ਇਸ ਚੀਜ਼ ਨੂੰ ਲੈ ਕੇ ਕਈ ਲੋਕਾਂ ਦੇ ਮਨ ਦੇ ਵਿੱਚ ਇਹ ਸ਼ੰਕਾ ਹੈ ਕਿ ਅ, ਡਰ ਵੀ ਹੈ ਕਿ ਪੈਟਰੋਲ ਡੀਜ਼ਲ ਵੀ ਅ, ਖਤਮ ਨਾ ਹੋ ਜਾਏ, ਘੱਟ ਨਾ ਜਾਵੇ। ਲੋਕ ਪੈਟਰੋਲ ਪੰਪਾਂ ਤੇ ਭੀੜ ਦੇਖਣ ਨੂੰ ਮਿਲ ਰਹੀ ਹੈ। ਅ, ਕਿੰਨੀ ਕੁ ਜੇਕਰ ਗੱਲ ਕਰੀਏ ਪੈਟਰੋਲ ਡੀਜ਼ਲ ਦੀ ਕਮੀ ਹੈ ਜਾਂ ਨਹੀਂ ਹੈ ਜਾਂ ਦੂਰ ਕਰ ਦਿੱਤੀ ਗਈ?
ਐਸਾ ਹੈ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ। ਇਸ ਟਾਈਮ ਜਿਹੜਾ ਟਾਈਮ ਹੈ, ਇਹ ਇਕੱਠ ਦਾ ਹੈਗਾ, ਇਹ ਦੇਸ਼ ਦੇ ਨਾਲ ਚੱਲਣ ਦਾ ਟਾਈਮ ਹੈ, ਨਾ ਕਿ ਹੋੜਬਾਜੀ ਕਰਨ ਦਾ ਟਾਈਮ ਹੈ। ਬੇਨਤੀ ਹੈ ਤੁਹਾਨੂੰ, ਪ੍ਰੋਡਕਟ ਸਾਡੇ ਕੋਲ ਇੰਨਾ ਹੈ, ਤੁਸੀਂ ਸੋਚ ਵੀ ਨਹੀਂ ਸਕਦੇ ਹੈਗੇ। ਚੌਵੀ ਆਵਰ ਪੰਪ ਖੁੱਲ੍ਹੇ ਰਹਿਣ ਤਾਂ ਵੀ ਪ੍ਰੋਡਕਟ ਨਹੀਂ ਮੁ- ਮੁੱਕਦਾ ਹੈਗਾ। ਕੰਪਨੀਆਂ ਕੋਲ ਵੀ ਕੋਈ ਪ੍ਰੋਬਲਮ ਨਹੀਂ ਹੈ। ਸਾਰੀਆਂ ਕੰਪਨੀਆਂ ਜਿਹੜੀਆਂ ਹੈਗੀਆਂ ਫੁੱਲੀ ਕੰਪਲੀਟ, ਉਹਨਾਂ ਕੋਲ ਜਿੰਨਾ ਸਟਾਕ ਚਾਹੀਦਾ ਉਸ ਤੋਂ ਵੱਧ ਸਟਾਕ ਹੈ। ਤੇ ਮੇਰੇ ਖਿਆਲ ਹੈ, ਮੈਂ ਮੀਡੀਆ ਦੇ ਥਰੂ ਤੁਹਾਨੂੰ ਬੇਨਤੀ ਕਰਦਾ ਵੀ ਇਹ ਚੀਜ਼ ਜਿਹੜੀ ਹੈ ਇਕੱਠ ਨਾ ਕਰੋ ਇਹਦਾ, ਨਾ ਇਹਨੂੰ ਲੈ ਕੇ ਰੱਖੋ, ਨਾ ਕੈਨੀਆਂ ਭਰਾਓ, ਕਿਉਂਕਿ ਇਹ ਕੋਈ ਚੀਜ਼ ਵਧੀਆ ਨਹੀਂ ਹੈਗੀ। ਇਹ ਨੁਕਸਾਨ ਕਰ ਸਕਦੀ ਘਰ ਪਈ ਹੋਈ ਵੀ, ਤੁਹਾਡਾ ਪੈਸਾ ਵੀ ਜਾ ਰਿਹਾ ਹੈ।
ਹੂੰ
ਫਿਰ ਇਹ ਟਾਈਮ ਜਿਹੜਾ ਹੈਗਾ ਇਹਨਾਂ ਚੀਜ਼ਾਂ ਦੇ ਸੋਚਣ ਦਾ ਨਹੀਂ ਹੈਗਾ। ਤੋ ਕਾਈਂਡਲੀ ਜੇ ਪੈਟਰੋਲ ਡੀਜ਼ਲ ਦੀ ਗੱਲ ਹੈ ਤੇ ਕੋਈ ਕਮੀ ਨਹੀਂ ਹੈ, ਤੇ ਤੁਸੀਂ ਆਪਣੇ ਆਪ ਨੂੰ ਇਹ ਜਿਹੜਾ ਪੈਨਿਕ ਬਾਇੰਗ ਹੈ ਇਹ ਬੰਦ ਕਰ ਦਿਓ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਹ ਚੀਜ਼ ਘਰ ਨਾ ਰੱਖੋ।
ਸਰ, ਜੇਕਰ ਗੱਲ ਕਰੀਏ ਜਿਸ ਹਿਸਾਬ ਨਾਲ ਮਾਹੌਲ ਚੱਲ ਰਿਹਾ ਤੇ ਤੁਸੀਂ ਕਹਿ ਰਹੇ ਹੋ ਕਿ ਪੈਟਰੋਲ ਡੀਜ਼ਲ ਦੀ ਕੋਈ ਕਮੀ ਨਹੀਂ, ਪਰ ਜੇਕਰ ਲੁਧਿਆਣੇ ਸ਼ਹਿਰ ਦੀ ਗੱਲ ਕਰੀਏ ਜਾਂ ਬਾਕੀ ਏਰੀਆ ਦੀ ਗੱਲ ਕਰੀਏ, ਉੱਥੇ ਕਾਫੀ ਭੀੜ ਦੇਖਣ ਨੂੰ ਮਿਲ ਰਹੀ ਹੈ ਲੋਕਾਂ ਦੀ ਪੈਟਰੋਲ ਪੰਪ ਤੇ। ਤੇ ਅ, ਕਿੰਨੀ ਕੁ ਮਤਲਬ ਕਿੰਨ- ਵਧਿਆ ਕਿੰਨਾ ਕੁ ਆ? ਜੇ ਗੱਲ ਕਰੀਏ ਕਿ ਅ, ਪੂਰੀ ਜਿਹੜੀ ਅ, ਕੀਮਤ, ਜੇ ਕੀਮਤ ਵਿੱਚ ਵਾਧਾ ਤਾਂ ਨਹੀਂ ਕੀਤਾ ਗਿਆ? ਜੇ ਨਹੀਂ ਕੀਤਾ ਗਿਆ ਤੇ ਪੂਰੀ ਅ, ਅੱਗੇ ਜਿਹੜੀ ਕਿੰਨੀ ਕੁ ਵਧਿਆ ਕੇ ਕੰਪਨੀ?
ਦੇਖੋ, ਐਸਾ ਹੈ, ਪਹਿਲੀ ਗੱਲ ਜੇ ਰੇਟ ਦੀ ਹੈਗੀ ਹੈ, ਕੋਈ ਰੇਟ ਦਾ ਨਾ ਫਰਕ ਹੈਗਾ ਨਾ ਆਣਾ ਹੈ, ਇਹ ਗੱਲ ਦਿਮਾਗ 'ਚ ਰੱਖ ਲਓ। ਜਿਹੜੀ ਸੇਲ ਦੀ ਗੱਲ ਹੈ, ਪੈਨਿਕ ਬਾਈ ਹੋਣ ਕਰਕੇ ਸ਼ਹਿਰਾਂ ਦੇ ਵਿੱਚ ਸੇਲ ਸਾਡੀ ਪੰਜਾਹ ਤੋਂ ਸੱਠ ਪਰਸੈਂਟ ਵਧੀ ਹੋਈ ਹੈ। ਪਿੰਡਾਂ ਦੇ ਵਿੱਚ ਅੱਗੋਂ ਸੀਜ਼ਨ ਆ ਰਿਹਾ ਝੋਨੇ ਦਾ, ਜ਼ਿਮੀਂਦਾਰ ਲਈ ਇਹ ਰੋਟੀ ਦਾ ਮਸਲਾ ਹੁੰਦਾ ਹੈ, ਤੇ ਉਹਨਾਂ ਨੂੰ ਹੁੰਦਾ ਵੀ ਕਿਤੇ ਐਸੀ ਪ੍ਰੋਬਲਮ ਨਾ ਆ ਜਾਏ, ਤੇ ਉਹ ਜ਼ਿਆਦਾ ਇਸ ਨੂੰ ਇਕੱਠਾ ਕਰਨ ਲੱਗ ਗਏ। ਤੇ ਪਿੰਡਾਂ ਦੇ ਵਿੱਚ ਅਪਰੋਕਸੀਮੇਟਲੀ ਡਬਲ ਵੀਹ ਸੇਲ ਜਿਹੜੀ ਹੋ ਗਈ ਹੈ।
ਤੋ ਮੈਂ ਤੁਹਾਨੂੰ ਸ਼ੋਰ ਕਰਦਾ, ਪ੍ਰੋਡਕਟ ਦੀ ਕੋਈ ਕਮੀ ਨਹੀਂ ਹੈ, ਜਿੰਨਾ ਚਾਹੀਦਾ ਓਨਾ ਲਵੋ, ਬਾਕੀ ਹਰ ਚੀਜ਼ ਅਵੇਲੇਬਲ ਹੈ। ਤੇ ਇਹ ਸਮਾਂ ਜਿਹੜਾ ਹੈਗਾ, ਇਹ ਸਾਥ ਦੇਣ ਦਾ ਹੈਗਾ, ਨਾ ਕਿ ਖਿਲਰਨ ਦਾ ਹੈਗਾ।
ਸਰ, ਸੇਲ ਦੀ ਅ, ਅੱਜ ਹੀ ਸੇਲ ਵਧੀਆ ਜਾਂ ਪਿਛਲੇ ਕੁਝ ਦੋ ਤਿੰਨ ਦਿਨ ਦੀ ਗੱਲ ਕਰੀਏ ਉਦੋਂ ਹੀ ਸੇਲ ਵਧੀਆ, ਜਿਹੜੇ ਲੋਕ ਇੰਨਾ ਇਕੱਠਾ ਹੋਣ ਲੱਗੇ?
ਤੀਨ ਤੀਸਰਾ ਦਿਨ ਹੈ ਜੀ ਅੱਜ ਇਹ ਚੱਲ ਰਿਹਾ ਹੈ, ਜਿਹੜੀ ਸੇਲ ਜਿਹੜੀ ਵਧੀ ਹੈ, ਤੀਸਰਾ ਦਿਨ ਚੱਲ ਰਿਹਾ ਹੈ। ਉਹਦੇ ਨਾਲ ਇਹ ਜਿਹੜੀ ਜਿਹੜੀ ਸੇਲ ਤੁਸੀਂ ਫਿਗਰ ਤੁਹਾਨੂੰ ਮੈਂ ਦੱਸ ਰਿਹਾ, ਇਹ ਪਿਛਲੇ ਤੀਸਰੇ ਦਿਨ ਤੋਂ ਚੱਲੀ ਆ ਰਹੀ ਹੈ।
ਸਰ, ਕੋਈ ਲੁਧਿਆਣਾ ਅ, ਪ੍ਰਸ਼ਾਸਨ ਨਾਲ ਜਾਂ ਐਡਮਿਨਿਸਟ੍ਰੇਸ਼ਨ ਨਾਲ ਗੱਲਬਾਤ ਕੀਤੀ ਜਾਂ ਸੇਫਟੀ ਨੂੰ ਲੈ ਕੇ, ਜਾਂ ਉਹਨਾਂ ਨਾਲ ਤੁਸੀਂ ਟੱਚ 'ਚ ਹੋ ਜਾਂ ਕੋਈ ਗੱਲਬਾਤ ਕੀਤੀ ਹੋਵੇ, ਜਿਵੇਂ ਬਲੈਕ ਆਊਟ ਕੀਤਾ ਗਿਆ ਸੀਗਾ ਉਸ ਸੰਬੰਧੀ, ਜਾਂ ਸਾਰੇ ਜਿਹੜੀ ਜੋ ਵੀ ਗੱਲਬਾਤ ਹੁੰਦੀ ਹੈ ਕੋਈ ਤੁਹਾਡੇ ਨਾਲ ਗੱਲ- ਗੱਲਬਾਤ ਸਾਂਝੀ ਕੀਤੀ ਹੋਵੇ ਜਾਂ ਕੋਈ ਲੋਕਾਂ ਨੂੰ ਡਰ ਪੈ ਰਹੀ ਹੋਵੇ?
ਦੇਖੋ ਜੀ, ਲੋਕਲ ਪ੍ਰਸ਼ਾਸਨ ਜਿਹੜਾ ਹੈਗਾ ਬਹੁਤ ਵਧੀਆ ਕੰਮ ਕਰ ਰਿਹਾ ਹੈਗਾ, ਕੋਈ ਸ਼ੱਕ ਨਹੀਂ ਹੈ। ਦਿਨ ਰਾਤ ਜਾਗਦੇ ਆ, ਹਰ ਟਾਈਮ ਸਾਡੇ ਨਾਲ ਇਨ ਟੱਚ ਰਹਿੰਦੇ ਆ। ਜਦੋਂ ਰਾਤ ਬੇ ਇਹ ਬਲੈਕ ਆਊਟ ਕੀਤਾ ਗਿਆ, ਉਸ ਟਾਈਮ ਵੀ ਮੈਸੇਜ ਆਉਂਦੇ ਹੈਗੇ ਆ। ਤੋ ਮੈਂ ਤਾਂ ਕਹਿ ਰਿਹਾ ਵੀ ਜੋ ਜੋ ਲੋਕਲ ਜੋ ਪ੍ਰਸ਼ਾਸਨ ਕਹਿ ਰਿਹਾ ਹੈਗਾ, ਉਹਨੂੰ ਫੋਲੋ ਜ਼ਰੂਰ ਕਰੋ। ਇਹ ਸਾਡੀ ਸੇਫਟੀ ਲਈ ਹੈ, ਇਹ ਸਾਡੀ ਭਲਾਈ ਲਈ ਹੈਗਾ। ਤੋ ਸਾਡੇ ਨਾਲ ਉਹ ਹਮੇਸ਼ਾ ਹੀ ਇਨ ਟੱਚ ਹੁੰਦੇ ਆ।
ਸਰ, ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕਿ ਇੱਥੇ ਸਟਾਕ ਇਕੱਠਾ ਕਰਕੇ ਲੈ ਕੇ ਜਾ ਰਹੇ ਆ? ਉਹਨਾਂ ਵੀਰਾਂ ਨੂੰ ਕਿਉਂ ਕੀ ਕਹਿਣਾ ਚਾਹੁੰਦੇ, ਕਿਉਂਕਿ ਝੋਨੇ ਦਾ ਅ, ਸਮਾਂ ਆ ਤੇ ਉਹ ਪੈਟਰੋਲ ਡੀਜ਼ਲ ਦੀ ਉਹਨਾਂ ਨੂੰ ਜ਼ਿਆਦਾਤਰ ਲੋੜ ਪੈਂਦੀ ਉਹਨਾਂ ਨੂੰ?
ਦੇਖੋ, ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਕੋਈ ਚੀਜ਼ ਨਹੀਂ ਮੁੱਕਣੀ ਹੈਗੀ। ਇਸ ਟਾਈਮ ਦੇਸ਼ ਦੇ ਨਾਲ ਚੱਲੋ ਕਾਈਂਡਲੀ, ਕੋਈ ਚੀਜ਼ ਨਹੀਂ ਮੁੱਕਣੀ। ਜੇ ਪੈਟਰੋਲ ਡੀਜ਼ਲ ਦੀ ਗੱਲ ਹੈ, ਮੇਰੀ ਤਾਂ ਲਾਈਨ ਇਹ ਹੈ ਤੇ ਮੈਂ ਤੁਹਾਨੂੰ ਸ਼ੋਰ ਕਰਦਾ ਹੈਗਾ, ਇਹ ਇਨਫ ਹੈ, ਬਹੁਤ ਜ਼ਿਆਦਾ ਸਾਡੇ ਕੋਲ ਪੈਟਰੋਲ ਹੈ, ਡੀਜ਼ਲ ਹੈ, ਗੈਸ ਹੈ, ਐਲਪੀਜੀ ਹੈ, ਕੋਈ ਚੀਜ਼ ਦੀ ਕਮੀ ਨਹੀਂ ਹੈਗੀ। ਸੋ ਜਿੰਨੀ ਜ਼ਰੂਰਤ ਹੈ ਉਹ ਉਨੀ ਇਸਤੇਮਾਲ ਕਰੋ।
ਲੋਕਾਂ ਨੂੰ ਕਹਿਣਾ?
ਮੈਂ ਲੋਕਾਂ ਨੂੰ ਬੇਨਤੀ ਕਰ ਰਿਹਾ ਜੀ ਤੁਹਾਡੇ ਥਰੂ ਵੀ ਜਿਹੜੀ ਚੀਜ਼ ਜਿੰਨੀ ਚਾਹੀਦੀ ਆ ਉਨੀ ਲਵੋ। ਇਹ ਜਿਹੜੀ ਘਰ ਰੱਖਣ ਵਾਲੀ ਚੀਜ਼ ਨਹੀਂ ਹੈ। ਮੈਂ ਤੁਹਾਨੂੰ ਪਹਿਲਾਂ ਵੀ ਰਿਪੀਟ ਕੀਤਾ ਵੀ ਇਹ ਘਰ ਰੱਖ ਕੇ ਇਹ ਅੱਗ ਹੈ, ਇਹ ਤੁਹਾਡਾ ਨੁਕਸਾਨ ਵੀ ਕਰ ਸਕਦੀ ਹੈਗੀ ਹੈ, ਗਲਤੀ ਨਾਲ ਕੁਝ ਹੋਰ ਵੀ ਹੋ ਸਕਦਾ ਹੈਗਾ। ਸੋ ਜਿੰਨਾ ਤੁਹਾਨੂੰ ਚਾਹੀਦਾ ਹੈ, ਜਿੰਨੀ ਰਿਕੁਆਇਰਮੈਂਟ ਹੈ, ਉਨੀ ਕਾਰ 'ਚ ਲਵੋ, ਓਨਾ ਸਕੂਟਰ 'ਚ ਲਵੋ, ਓਨਾ ਟਰੈਕਟਰ 'ਚ ਲਵੋ। ਤੋ ਓਵਰ ਜੇ ਲਵੋਗੇ, ਤੁਹਾਡਾ ਪੈਸੇ ਵੀ ਜਾ ਰਹੇ ਹੈਗੇ ਨੇ, ਡੈੱਡ ਵੀ ਹੋ ਰਹੇ ਨੇ। ਤੋ ਕਾਈਂਡਲੀ ਇਸ ਪਾਸੇ ਨਾ ਜਾਓ।
ਜੀ ਬਿਲਕੁਲ, ਅਸੀਂ ਗੱਲਬਾਤ ਕੀਤੀ ਹੈ ਕਿ ਜਦੋਂ ਅਸੀਂ ਦੇਖਦੇ ਹਾਂ, ਚਾਹੇ ਕਰੋਨਾ ਟਾਈਮ ਹੋਵੇ ਜਾਂ ਫਿਰ ਇੰਡੀਆ ਪਾਕਿਸਤਾਨ ਦੇ ਵਿਚਾਲੇ ਜਿਹੜਾ ਤਣਾਅ ਚੱਲ ਰਿਹਾ, ਜੰਗ ਚੱਲ ਰਹੀ, ਉਹਦੇ ਵਿਚਾਲੇ ਲੋਕ ਕਾਫੀ ਘਬਰਾ ਜਾਂਦੇ ਨੇ ਕਿ ਤੇਲ ਨਾ ਖਤਮ ਹੋ ਜਾਏ ਜਾਂ ਹੋਰ ਖਾਣ ਪੀਣ ਦੀ ਚੀਜ਼ ਨਾ ਖਤਮ ਹੋ ਜਾਏ। ਪਰ ਹੁਣ ਅਸੀਂ ਜਦੋਂ ਗੱਲਬਾਤ ਕੀਤੀ ਹੈ, ਆਇਲ ਕੰਪਨੀਆਂ ਵੱਲੋਂ ਵੀ ਇਹ ਬਿਆਨ ਜਾਰੀ ਕਰ ਕੀਤਾ ਗਿਆ ਕਿ ਪੈਟਰੋਲ ਡੀਜ਼ਲ ਦੀ ਕੋਈ ਕਮੀ ਨਹੀਂ ਹੈ। ਤੁਸੀਂ ਆਪਣੇ ਪੈਟਰੋਲ ਡੀਜ਼ਲ ਨੂੰ ਜਿੰਨਾ ਕੁ ਰੋਜ਼ ਪਾਉਂਦੇ ਹੋ, ਆਮ ਜਿਵੇਂ ਰੋਜ਼ ਪਾਉਂਦੇ, ਤੁਸੀਂ ਓਨਾ ਹੀ ਬਹੁਤ ਸਟਾਕ ਕਰਨ ਦੀ ਜ਼ਰੂਰਤ ਨਹੀਂ ਹੈਗੀ ਤੁਹਾਨੂੰ, ਕਿਉਂਕਿ ਇਹ ਸਟਾਕ ਕਰਨ 'ਚ ਰੱਖਣ ਦੀ ਕੋਈ ਜਗ੍ਹਾ ਨਹੀਂ ਹੈ, ਕਿਉਂਕਿ ਰ- ਰੱਖਿਆ ਨਹੀਂ ਜਾਂਦਾ। ਕਿਉਂਕਿ ਇਹ ਜੇਕਰ ਗੱਲ ਕਰੀਏ ਅਸੀਂ ਅਹ, ਜਿਹੜੇ ਐਸੋਸੀਏਸ਼ਨ ਦੇ ਹੈਗੇ ਨੇ ਜਿਹੜੇ ਪ੍ਰਧਾਨ, ਉਹਨਾਂ ਵੀ ਗੱਲਬਾਤ ਕੀਤੀ, ਉਹਨਾਂ ਨੇ ਵੀ ਇਹ ਗੱਲ ਕਲੀਅਰ ਕੀਤੀ ਹੈ ਕਿ ਪੈਟਰੋਲ ਡੀਜ਼ਲ ਦੀ ਕੋਈ ਕਮੀ ਨਹੀਂ, ਲੋਕਾਂ ਨੂੰ ਘਬਰਾਉਣ ਦੀ ਲੋੜ ਕੋਈ ਜ਼ਰੂਰਤ ਨਹੀਂ ਹੈ। ਲੁਧਿਆਣਾ ਤੋਂ।